ਜਿਹੜੇ ਇੱਥੇ ਡੈਡ ਲਾਸ਼ ਪਈ ਹੈ, ਇਹ ਬਾਰੇ ਕੌਣ ਹੈ ਵੀ ਕੌਣ ਸੀਗੇ, ਇੱਥੇ ਕਿੱਦਾਂ ਆ ਗਏ ਜੀ ਇਹ?
ਦੇਖੋ, ਇਹਨਾਂ ਦਾ ਨਾਂ ਤਾਂ ਜੀ ਨਹੀਂ ਜਾਣਦੇ, ਰਹਿੰਦੇ ਕਈ ਸਾਲਾਂ ਤੋਂ ਬੰਨ੍ਹ ਦੇ ਉੱਤੇ ਸੀਗੇ।
ਠੀਕ ਹੈ।
ਦਰਿਆ ਦੇ ਕੰਢੇ ਨੇ ਝੁੰਗੀ ਪਾਈ ਸੀ, ਉੱਥੇ ਰਹਿੰਦੇ ਸੀ ਤੇ ਜਾਂਦੇ ਸੀ ਪਿੰਡੋਂ ਦੁੱਧ ਪਾਣੀ ਲੈ ਕੇ ਆਣ ਕੇ ਤਾਂ ਫਿਰ ਇੱਥੇ ਰਹਿੰਦੇ ਸੀ। ਬੰਨ੍ਹ ਤੇ
ਤੇ ਵੈਸੇ ਰਹਿਣ ਵਾਲੇ ਕਿੱਥੋਂ ਦੇ ਸੀ ਇਹ?
ਦੱਸਦੇ ਆ ਜੀ ਬਲਾਚੌਰ ਦੇ।
ਇੱਥੇ ਕੋਈ ਰਹਿਣ ਦਾ ਕੋਈ ਸਾਧਨ ਤਾਂ ਹੈ ਨਹੀਂ ਸੀ, ਇੱਦਾਂ ਕਿੱਦਾਂ ਰਹਿੰਦੇ ਸੀਗੇ ਜੀ ਇਹ?
ਨਾਮ ਵਗੈਰਾ ਪਤਾ ਕੁਛ?
ਰਹਿੰਦੇ ਸੀ, ਝੁੰਗੀ ਬਣਾਈ ਆ ਬੰਨ੍ਹ ਤੇ ਦਰਿਆ ਕੰਢੇ।
ਇੱਥੇ ਹੀ?
ਹਾਂਜੀ, ਅੱਜ ਦੇਖਣ ਦੇਖ ਕੇ ਆਏ ਪੁਲਿਸ ਵਾਲੇ।
ਅੱਛਾ ਜੀ।
ਤੇ ਉਹ ਝੁੰਗੀ 'ਚ ਰਹਿੰਦੇ ਸੀ, ਮੀਂਹ ਆਉਣ ਕਰਕੇ ਫਿਰ ਰਾਤ ਨੂੰ ਇੱਥੇ ਪੈ ਗਏ ਹੋਣੇ ਆ।
ਇਹ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਹਨਾਂ ਦੀ ਮੌਤ ਹੋ ਗਈ ਆ?
ਇੱਥੇ ਸਾਡੇ ਚਾਚਾ ਜੀ ਦਾ ਮੁੰਡਾ, ਕਣਕ ਉਹਨੇ ਬੀਜੀ, ਉਹ ਪਾਣੀ ਪੂਣੀ ਦੇਖਣ ਆਇਆ ਮੀਂਹ ਦਾ।
ਠੀਕ ਹੈ ਜੀ।
ਉਹਨਾਂ ਨੇ ਸਾਈਕਲ ਦੇਖ ਕੇ ਫਿਰ ਇੱਥੇ ਆਣ ਕੇ ਦੇਖਿਆ ਅੰਦਰ।
ਅੱਛਾ ਦੀਦਾਰ।
ਕੀ ਨਾਮ?
ਹਾਂਜੀ।
ਕਰਮਜੀਤ ਸਿੰਘ।
ਹਾਂਜੀ, ਪਿੰਡ ਕਿਹੜਾ ਜੀ?
ਬੰਗਾ ਬੇਟ।
ਹਾਂਜੀ।
ਤੇ ਕਿੱਦਾਂ ਜਾਣੀ ਕਿ ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ ਇਹ ਲਾਸ਼?
ਮੇਰੇ ਖੇਤ ਆ ਜੀ ਇੱਥੇ ਨਾਲ ਸ਼ਮਸ਼ਾਨ ਘਾਟ ਦੇ। ਮੈਂ ਖੇਤਾਂ 'ਚ ਆਪਣੇ ਖੇਤ ਦੇਖਣ ਆਇਆ, ਮੀਂਹ ਬਾਰਿਸ਼ ਤੋਂ ਬਾਅਦ ਐਨ ਪਈ ਸੀ ਬਹੁਤ, ਮੈਂ ਦੇਖਣ ਆਇਆ ਜੀ।
ਹਾਂਜੀ।
ਜਦੋਂ ਮੈਂ ਦੇਖਿਆ ਤਾਂ ਉਹ ਕਮਰੇ ਵਿੱਚ ਕੁੱਤਾ ਇੱਕ ਬੈਠਾ ਤੇ ਇੱਕ ਇਹ ਸਾਈਕਲ ਖੜ੍ਹਾ, ਇੱਕ ਉੱਥੇ ਬੰਦਾ ਪਿਆ। ਫਿਰ ਮੈਂ ਬੰਦੇ ਦੇ ਨੇੜੇ ਨਹੀਂ ਗਿਆ, ਸਰਪੰਚ ਨੂੰ ਲਿਆਂਦਾ ਪਿੰਡੋਂ, ਹੋਰ ਪਤਵੰਤਿਆਂ ਨੂੰ ਪਿੰਡੋਂ ਲਿਆਂਦਾ, ਆਪਣੇ ਅਹ ਨਗਰ ਨਿਵਾਸੀਆਂ ਸਾਰਿਆਂ ਨੂੰ। ਫਿਰ ਉਹ ਦੇਖਿਆ ਤਾਂ ਬੰਦਾ ਪੂਰਾ ਹੋਇਆ।
ਅੱਗੇ ਵੀ ਤੁਸੀਂ ਮਿਲੇ ਹੋ ਬੰਦੇ ਨੂੰ ਕਈ ਵਾਰੀ?
ਨਹੀਂ, ਮਿਲੇ ਨਹੀਂ, ਬੁਲਾਇਆ ਨਹੀਂ ਕਦੀ। ਰਹਿੰਦਾ ਇੱਥੇ ਛੇ ਸੱਤ ਆਪਣਾ ਲੰਘ ਜਾਂਦਾ।
ਅ, ਕਿੰਨਾ ਟਾਈਮ ਹੋ ਗਿਆ ਸੀ?
ਮੈਂ ਕਹਿੰਦਾ ਟਾਈਮ ਪੂਰਾ ਨਹੀਂ ਪਤਾ ਸਾਨੂੰ, ਪੰਜ ਛੇ ਸੱਤ ਸਾਲ ਤੋਂ ਰਹਿੰਦਾ ਹੀ ਇੱਥੇ ਝੁੰਗੀ 'ਚ।
ਅੱਛਾ ਜੀ। ਚੁੰਗੀ।
ਕੁਝ ਪਤਾ ਲੱਗਿਆ, ਇਹਦੀ ਪਹਿਚਾਣ ਹੋਈ ਕੋਈ?
ਨਹੀਂ, ਸਾਨੂੰ ਨਹੀਂ ਕੋਈ ਪਤਾ ਲੱਗਿਆ, ਪੁਲਿਸ ਵਾਲੇ ਹੁਣ ਉਹ ਕਰਦੇ, ਅਸੀਂ ਜਾਣਦੇ ਨਹੀਂ ਉਹਨੂੰ ਚੰਗੀ ਤਰ੍ਹਾਂ ਕੌਣ ਹੈ। ਰਹਿੰਦਾ ਇੱਥੇ ਹੀ ਛੇ ਸੱਤ ਸਾਲ ਤੋਂ ਬੰਨ੍ਹ ਤੇ ਝੁੰਗੀ ਹੈ ਜੀ। ਹਾਂਜੀ। ਬਸ।
ਇਹ ਸਾਰੇ ਜਿਹੜੀ ਲਾਸ਼ ਮਿਲੀ ਹੈ, ਇਹਦੇ ਬਾਰੇ ਦੱਸੋ ਵੀ ਕੌਣ ਸੀ, ਕੋਈ ਲੱਗਿਆ ਪਤਾ ਜੀ?
ਹਾਂਜੀ। ਸਰ, ਇਹਦੇ ਬਾਰੇ ਪਤਾ ਕਰ ਰਹੇ ਹਾਂ। ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਪਿੰਡ ਵਾਲਿਆਂ ਵੱਲੋਂ ਕਿ ਇੱਕ ਸਾਧੂ ਹੈ ਇਹਨਾਂ ਦੇ ਪਿੰਡ ਦੇ ਵਿੱਚ ਪੰਜ ਛੇ ਸਾਲ ਤੋਂ ਰਹਿ ਰਿਹਾ, ਜਿਹੜਾ ਇਹਨਾਂ ਦਾ ਦੱਸਣਾ, ਤੇ ਉਹਦੀ ਬੋਡੀ ਆਪਣੇ ਸ਼ਮਸ਼ਾਨ ਘਾਟ ਦੇ ਕੋਲ ਇਹਨਾਂ ਨੂੰ ਪਿੰਡ ਬੰਗਾ ਬੇਟ ਦੇ ਕੋਲ ਮਿਲੀ ਹੈ। ਅਸੀਂ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ, ਇਹਦੇ ਵੇਅਰਅਬਾਊਟਸ ਬਾਰੇ ਪਤਾ ਕਰਾ ਰਹੇ ਹਾਂ ਜੀ। ਤੇ ਅ, ਬਸ ਕਰਾ ਰਹੇ ਹਾਂ, ਸਾਡੀ ਇੱਕ ਪਾਰਟੀ ਗਈ ਹੋਈ ਹੈ ਜੀ।
ਇਹ ਪਤਾ ਲੱਗਿਆ ਵੀ ਇਹ ਬਾਬਾ ਜੀ ਕਿੱਥੋਂ ਦੇ ਸੀ ਜਿਹੜੇ?
ਅ, ਵੈਸੇ ਲੱਗਿਆ ਪਤਾ ਕਿ ਬਲਾਚੌਰ ਦੇ ਰਹਿਣ ਵਾਲੇ ਨੇ ਇਹ, ਉਹੀ ਪਤਾ ਕਰ ਰਹੇ ਹਾਂ ਜੀ ਬਸ।
ਇਹ ਇੱਥੇ ਰਹਿੰਦੇ ਸੀ ਕਿ ਕਿਤੇ ਹੋਰ ਰਹਿੰਦੇ ਸੀਗੇ?
ਨਹੀਂ, ਇੱਥੇ ਆ ਬੰਨ ਦੇ ਉੱਪਰ ਇਹਨਾਂ ਨੇ ਪਾਈ ਹੋਈ ਸੀ ਆਪਣੀ ਝੁੱਗੀ, ਉੱਥੇ ਹੀ ਕਹਿੰਦੇ ਪੰਜ ਛੇ ਸਾਲ ਤੋਂ ਇਹਦਾ ਬੰਨ ਭਰੀ ਰਹਿ ਰਹੇ ਸੀ।